ਦੇਖੋ ਜੀ, ਸਾਰਿਆਂ ਨਾਲੋਂ ਪਹਿਲਾਂ ਤਾਂ ਜਿਹੜੀ ਕਲਾਕਾਰ ਦੇ ਵਿੱਚ, ਹਰ ਬੰਦੇ ਦੇ ਵਿੱਚ ਇੱਕ ਕਲਾਕਾਰ ਆ, ਉਹ ਕਿਸੇ ਨੂੰ ਪਹਿਲਾਂ ਪਤਾ ਲੱਗਦਾ, ਕਿਸੇ ਨੂੰ ਬਾਅਦ 'ਚ ਪਤਾ ਲੱਗਦਾ। ਸੁਰਭੀ ਪ੍ਰੋਗਰਾਮ ਚੱਲਦਾ ਸੀ ਨੈਸ਼ਨਲ ਟੀਵੀ ਤੇ, ਉਹਦੇ ਉੱਪਰ ਕਿਸੇ ਨੇ ABC ਲਿਖੀ ਚੌਲ ਦੇ ਦਾਣੇ ਦੇ ਉੱਪਰ, ਤੇ ਮੇਰਾ ਜਿਹੜਾ ਕਲਾਕਾਰ ਸੀ ਮਨ ਦਾ, ਉਹਨੇ ਝੰਜੋੜਿਆ ਮੈਨੂੰ ਕਿ ਗੁਰਮੀਤ ਸਿੰਘ ਤੂੰ ਵੀ ਕਰ ਸਕਦਾ ਹੈ। ਕਈ ਵੀਰਾਂ ਨੇ ਕਿਹਾ ਕਿ ਫਲਾਣੇ ਨੇ 100 ਅੱਖਰ ਲਿਖਿਆ, ਅਸੀਂ 100 ਅੱਖਰ ਲਿਖ ਦਿੱਤਾ, ਕੰਪੀਟੀਸ਼ਨ ਬਣ ਗਿਆ ਜੀ।
ਕੰਪੀਟੀਸ਼ਨ ਬਣ ਜਾਂਦਾ ਹੈ।
ਹੁਣ ਕਰਦੇ ਕਰਾਉਂਦਾ ਮੈਂ ਇੱਕ ਚੌਲ ਦੇ ਦਾਣੇ ਤੇ 525 ਅੱਖਰ ਲਿਖ ਲੈਂਦਾ ਆ। ਦੂਸਰੀ ਗੱਲ ਹੈ ਕਿ ਤਿਲ ਦੇ ਦਾਣੇ ਦੇ ਉੱਪਰ ਬਾਬੇ ਨਾਨਕ ਦੀ ਫੋਟੋ ਮੈਂ ਬਣਾਈ ਹੈ। ਤੇ ਯਾਰ ਤੂੰ ਬੋਤਲਾਂ ਦੇ ਵਿੱਚ ਵੀ ਕੰਮ ਕਰ, ਫਲਾਣੇ ਬੰਦੇ ਨੇ ਮੰਜੀ ਬਣਾਈ ਬੋਤਲ ਦੇ ਵਿੱਚ।
ਅੱਛਾ।
ਉਹ ਫਿਰ ਕੀੜਾ ਅੜ ਗਿਆ ਇੱਥੇ ਕਿ ਨਹੀਂ, ਹੁਣ ਕੋਈ ਨਾ ਕੋਈ ਵੱਖਰਾ ਕੀਤਾ ਜਾਵੇ। ਆ ਜਿਹੜੀ ਛੋਲਿਆਂ ਦੇ ਦਾਲ ਦਾ ਦਾਣਾ ਆ, ਇਹਦੇ ਤੇ MOOL MANTAR ਦਾ ਪਾਠ ਹੈ, ਇੱਕ ਓੰਕਾਰ ਤੋਂ ਲੈ ਕੇ ਹੋਸੀ ਵੀ ਸੱਚ ਤੱਕ। ਇਹਦੇ ਉੱਪਰ ਬਾਬਾ ਨਾਨਕ ਬਾਲੇ ਮਰਦਾਨੇ ਦੀ ਤਸਵੀਰ ਆ। ਤੇ ਦੁੱਖ ਤਾਂ ਜ਼ਰੂਰ ਹੁੰਦਾ, ਫਿਰ ਇੱਕ ਪਛਤਾਵਾ ਵੀ ਹੁੰਦਾ ਕਿ ਠੀਕ ਹੈ ਜੀ, ਇੱਥੇ ਕਮੇਟੀ ਦੇ ਵਿੱਚ ਉਹ ਬੰਦਾ ਕਾਮਯਾਬ ਹੈ ਜਿਹਦੀ ਸਿਫਾਰਸ਼ ਹੈ। ਕਿ ਮਨ ਵੀ ਟੁੱਟਾ ਤੇ ਸ਼ੌਂਕ ਵੀ ਘਟਦਾ। ਇੱਕ ਹੁੰਦਾ ਸਮਾਂ ਜਦੋਂ ਆਉਂਦਾ, ਜਦੋਂ ਕੋਈ ਚੀਜ਼ ਤੁਸੀਂ ਬਣਾਉਂਦੇ ਜੇ, ਸਿਰਫ ਵਾਹ ਵਾਹ ਖੱਟਦੇ ਜੇ, ਫਿਰ ਸਮਾਂ ਇਦਾਂ ਦਾ ਹੁੰਦਾ, ਵਾਹ ਵਾਹ ਦੇ ਨਾਲ ਰੋਟੀ ਵੀ ਚਾਹੀਦੀ ਹੈ।
ਬਿਲਕੁਲ। ਬਿਲਕੁਲ।
ਤੇ ਜਦੋਂ ਕੋਈ ਸੰਭਾਲੇ ਕੁਝ ਨਾ, ਤੇ ਉੱਥੇ ਫਿਰ ਅਸੀਂ ਛੱਡਣਾ ਹੀ ਮੁਨਾਸਿਬ ਸਮਝਦੇ ਹਾਂ। ਪਹਿਲੀ ਵਾਰੀ ਮੇਰੀ ਅਖਬਾਰ 'ਚ ਫੋਟੋ ਲੱਗੀ ਸੀ ਤਿਲ ਦੇ ਦਾਣੇ ਤੇ, ਮੈਂ ਇੰਡੀਆ ਦਾ ਨਕਸ਼ਾ ਬਣਾਇਆ ਸੀਗਾ। ਤੇ ਮੇਰੇ ਫਾਦਰ ਸਾਹਿਬ ਨੇ ਅਖਬਾਰ ਜੇਬੇ 'ਚ ਪਾਈ ਸੀ ਤੇ ਕੱਲੇ ਕੱਲੇ ਜੀ ਨੂੰ ਵਿਖਾ ਰਹੇ ਸੀਗੇ।
ਅੱਛਾ, ਕੀ ਬਾਤ ਹੈ।
ਤਿਲਾਂ ਦੇ ਉੱਪਰ ਦਸਾਂ ਪਾਤਸ਼ਾਹੀਆਂ ਨੇ ਤਸਵੀਰਾਂ ਬਣਾਈਆਂ, ਪਰ ਦੋ ਚਾਰ ਤਿਲ ਇਦਾਂ ਦੇ ਨੇ ਜਿਨ੍ਹਾਂ ਨੂੰ ਘੁਣ ਲੱਗਾ।
ਬਿਲਕੁਲ। ਹੂੰ।
ਇੱਕ ਘੁਣ ਆ, ਇਹ ਮੈਨੂੰ ਇਨਾਮ ਮਿਲਿਆ ਜੀ।
ਪਰ ਇਹ ਤਾਂ ਮਾੜੇ ਘੁਣ ਲੱਗਣੇ ਮਾੜੇ ਹੁੰਦੇ ਆ ਤੇ।
ਇਹ ਹਾਂਜੀ, ਇਹ ਸੰਸਥਾਵਾਂ ਸਾਨੂੰ ਸੰਭਾਲਦੀਆਂ, ਸਾਡੇ ਮੋਢੇ 'ਤੇ ਹੱਥ ਰੱਖਦੀਆਂ, ਤੇ ਸ਼ਾਇਦ ਅਸੀਂ ਬੜਾ ਕੁਝ ਬਣਾ ਸਕਦੇ ਸੀਗੇ।
ਹੂੰ
ਤੇ ਮੈਂ ਚੈਲੰਜ ਕੀਤਾ ਸੀਗਾ ਆਪਣੇ ਆਪ ਨੂੰ, ਮੈਂ ਕਿਸੇ ਨੂੰ ਨਹੀਂ ਨਾ ਚੈਲੰਜ ਕੀਤਾ ਸੀਗਾ ਕਿ ਮੈਂ ਵਾਲ ਦੇ ਉੱਪਰ ਬਾਣੀ ਲਿਖ ਦੇਣੀ ਹੈ।
ਹੂੰ। ਅੱਛਾ,
ਦੇਖੋ, ਕਲਾਕਾਰ ਨੂੰ ਸਨਮਾਨ ਚਾਹੀਦਾ ਕੀ ਹੈ?
ਇੱਕ ਥਾਪੜਾ ਚਾਹੀਦਾ ਹੁੰਦਾ ਕਿ ਤੂੰ ਚੰਗਾ ਕਰ ਰਿਹਾ, ਤੂੰ ਬਹੁਤ ਵਧੀਆ ਕਰ ਰਿਹਾ, ਜਾਰੀ ਰੱਖ। ਇਹ ਥਾਪੜਾ ਨਹੀਂ ਮਿਲਿਆ।
ਬਿਲਕੁਲ ਨਹੀਂ ਮਿਲਿਆ ਜੀ। ਜਿਹੜਾ ਕਲਾਕਾਰ ਹੈ, ਪਹਿਲਾਂ ਅਖਬਾਰਾਂ ਤੇ, ਫਿਰ ਟੀਵੀ ਦੇ ਵਿੱਚ ਤੇ ਨੈਸ਼ਨਲ ਇੰਟਰਨੈਸ਼ਨਲ ਰਿਕਾਰਡ, ਉਸ ਤੋਂ ਬਾਅਦ ਕੰਮ ਖਤਮ।
ਬਿਲਕੁਲ। ਹੂੰ।
ਤੇ ਮੇਰੇ ਨਾਲ ਉਹ ਕੁਛ ਹੀ ਹੋਇਆ। ਠੀਕ ਹੈ, ਜੇ ਇਤਿਹਾਸ ਨਾਲ ਜੋੜਦੀਆਂ ਚੀਜ਼ਾਂ ਮੈਂ ਬਣਾਈਆਂ, ਇਤਿਹਾਸਕ ਤੌਰ ਤੇ ਮੈਨੂੰ ਕਿਸੇ ਨੇ ਨਹੀਂ ਸੰਭਾਲਿਆ।
ਦੋਸਤੋ, ਅਕਸਰ ਤੁਸੀਂ ਜਦੋਂ ਮੇਲਿਆਂ ਦੇ ਵਿੱਚ ਜਾਂਦੇ ਹੋਵੋਗੇ ਤਾਂ ਮੇਲਿਆਂ 'ਚ ਤੁਹਾਨੂੰ ਇੱਕ ਅਜਿਹੀ ਕਾਟ ਜ਼ਰੂਰ ਮਿਲੀ ਹੋਏਗੀ ਜਿੱਥੇ ਚੌਲ ਦੇ ਦਾਣੇ ਦੇ ਉੱਪਰ ਨਾਮ ਲਿਖ ਕੇ ਦਿੰਦੇ ਨੇ, ਤਾਂ ਤੁਸੀਂ ਖੁਸ਼ੀ-ਖੁਸ਼ੀ ਉਹ ਨਾਮ ਆਪਣਾ ਲਿਖਵਾ ਕੇ ਲੈ ਕੇ ਆਉਂਦੇ ਹੋ। ਪਰ ਗੁਰੂ ਨਗਰੀ ਦੇ ਵਿੱਚ ਅਜਿਹੇ ਸਿੰਘ ਨਾਲ ਮਿਲਾਵਾਂਗੇ, ਭਾਈ ਸਾਹਿਬ ਗੁਰਮੀਤ ਸਿੰਘ, ਜੋ ਕਲਾਕਾਰੀ ਕਰਦੇ ਨੇ ਤੇ ਕਲਾਕਾਰੀ ਅਜਿਹੀ ਤੁਸੀਂ ਦੇਖ ਹੈਰਾਨ ਹੋ ਜਾਵੋਗੇ। ਇਹ ਛੋਟੀਆਂ-ਛੋਟੀਆਂ ਪਾਲਕੀ ਸਾਹਿਬ ਇਹ ਸੋਨੇ ਦੀਆਂ ਨੇ, ਜੋ ਇਹ ਵੀਰ ਹੋਣਾਂ ਨੇ ਖੁਦ ਤਿਆਰ ਕੀਤੀਆਂ ਨੇ। ਅਤੇ ਇਹ ਜੋ ਛੋਲਿਆਂ ਦੇ ਦਾਲ ਦਾ ਦਾਣਾ ਹੋ ਗਿਆ ਜਾਂ ਚਾਵਲ ਦਾ ਦਾਣਾ ਹੋ ਗਿਆ, ਇਹ ਚਾਵਲ ਦੇ ਦਾਣੇ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਤਸਵੀਰ ਬਣੀ ਆ ਅਤੇ ਬਣੀ ਇੰਨੀ ਬਰੀਕੀ ਨਾਲ ਆ ਜੋ ਤੁਸੀਂ ਆਪਣੀ ਆਮ ਨਿਗਾਹ ਨਾਲ ਨਹੀਂ ਦੇਖ ਸਕਦੇ। ਹੋਰ ਅਜਿਹੀਆਂ ਕਈ ਤਸਵੀਰਾਂ ਹੋਣਗੀਆਂ। ਜਾਣਾਂਗੇ ਭਾਈ ਗੁਰਮੀਤ ਸਿੰਘ ਹੋਣਾਂ ਕੋਲੋਂ ਕਿ ਇਹ ਕਲਾਕਾਰੀ ਦਾ ਸ਼ੌਂਕ ਕਿੱਦਾਂ, ਕਿੱਥੇ ਤੇ ਕਿਵੇਂ ਪਿਆ। ਇਹ ਬੋਤਲ ਹੈ, ਇੱਕ ਬੋਤਲ ਦੇ ਵਿੱਚ ਤੁਸੀਂ ਇਹ ਮੋਟੀ ਧਾਗੇ ਦੀ ਰੀਲ ਦੇਖ ਸਕਦੇ ਹੋ। ਸੋ ਅਜੇ ਵੀ ਇੱਕ ਕਲਾਕਾਰੀ ਹੈ। ਫਿਰ ਦੂਜੇ ਪਾਸੇ ਆ ਇੱਕ ਬੋਤਲ ਦੇ ਵਿੱਚ ਮਾਚਿਸ ਦੀ ਡੱਬੀ, ਹਾਲਾਂਕਿ ਮਾਚਿਸ ਦੀ ਡੱਬੀ ਵੜ ਨਹੀਂ ਸਕਦੀ, ਸੋ ਉਹਦੇ ਵਿੱਚ ਤੀਲਾਂ ਵੀ ਨੇ। ਫਿਰ ਇਹ ਕਿੱਦਾਂ ਹੋਇਆ, ਸ਼ਾਇਦ ਆਮ ਬੰਦੇ ਦੀ ਸਮਝ ਤੋਂ ਬਾਹਰ ਆ, ਪਰ ਆਪਾਂ ਗੱਲਬਾਤ ਕਰਦੇ ਹਾਂ ਭਾਈ ਗੁਰਮੀਤ ਸਿੰਘ ਹੋਣਾਂ ਨਾਲ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਕਲਾਕਾਰੀ ਦਾ ਸ਼ੌਂਕ ਕਦੋਂ ਪਿਆ, ਕਦੋਂ ਇਸ ਦੀ ਸ਼ੁਰੂਆਤ ਹੁੰਦੀ ਹੈ, ਕਦੋਂ ਤੁਹਾਨੂੰ ਪਤਾ ਲੱਗਦਾ ਹੈ ਕਿ ਅਜਿਹਾ ਪੁਰਜਾ ਰੱਬ ਨੇ ਮੇਰੇ ਅੰਦਰ ਫਿੱਟ ਕਰਕੇ ਭੇਜਿਆ?
ਦੇਖੋ ਜੀ, ਸਾਰਿਆਂ ਨਾਲੋਂ ਪਹਿਲਾਂ ਤਾਂ ਜਿਹੜੀ ਕਲਾਕਾਰ ਨੇ ਵਿੱਚ ਹਰ ਬੰਦੇ ਦੇ ਵਿੱਚ ਇੱਕ ਕਲਾਕਾਰ ਆ, ਉਹ ਕਿਸੇ ਨੂੰ ਪਹਿਲਾਂ ਪਤਾ ਲੱਗਦਾ, ਕਿਸੇ ਨੂੰ ਬਾਅਦ 'ਚ ਪਤਾ ਲੱਗਦਾ ਕਲਾਕਾਰੀ ਦਾ ਕਿ ਕਲਾਕਾਰ ਕਦੋਂ ਜਾਗਣਾ ਆ।
ਬਿਲਕੁਲ।
ਮੇਰਾ ਜਿਹੜਾ ਕਲਾਕਾਰ ਸੀਗਾ, ਸੁਰਭੀ ਪ੍ਰੋਗਰਾਮ ਚੱਲਦਾ ਸੀ ਨੈਸ਼ਨਲ ਟੀਵੀ ਤੇ, ਉਹਦੇ ਉੱਪਰ ਕਿਸੇ ਨੇ ABC ਲਿਖੀ ਚੌਲ ਦੇ ਦਾਣੇ ਦੇ ਉੱਪਰ, ਤੇ ਮੇਰਾ ਜਿਹੜਾ ਕਲਾਕਾਰ ਸੀ ਮਨ ਦਾ, ਉਹਨੇ ਝੰਜੋੜਿਆ ਮੈਨੂੰ ਕਿ ਗੁਰਮੀਤ ਸਿੰਘ ਤੂੰ ਵੀ ਕਰ ਸਕਦਾ ਹੈ।
ਬਿਲਕੁਲ।
ਮੈਂ ਜਦੋਂ ਪਹਿਲਾ ਅੱਖਰ ਲਿਖੇ ਸੀਗੇ ਇੱਕ ਚੌਲ ਦੇ ਦਾਣੇ ਦੇ ਉੱਪਰ, ਮੈਂ ਚਾਰ ਅੱਖਰ ਲਿਖੇ ਸੀਗੇ, ਗੁਰਮੀਤ ਮੇਰਾ ਨਾਂ ਹੈ, GUR ਐਵੇਂ ਲਿਖਿਆ ਸੀਗਾ। ਉਸ ਤੋਂ ਬਾਅਦ ਮੈਂ ABC ਲਿਖ ਦਿੱਤੀ A ਤੋਂ ਲੈ ਕੇ Z ਤੱਕ। ਤੇ ਸਾਡੇ ਸਮਾਜ ਦੇ ਵਿੱਚ ਵੀ ਸਲਾਹੁੰਦੇ ਘੱਟ ਨੇ, ਚੈਲੰਜ ਜ਼ਿਆਦਾ ਦੇ ਦਿੰਦੇ ਆ।
ਬਿਲਕੁਲ।
ਕਈ ਵੀਰਾਂ ਨੇ ਕਿਹਾ ਕਿ ਫਲਾਣੇ ਨੇ 100 ਅੱਖਰ ਲਿਖਿਆ, ਅਸੀਂ 100 ਅੱਖਰ ਲਿਖ ਦਿੱਤਾ, ਕੰਪੀਟੀਸ਼ਨ ਬਣ ਗਿਆ ਜੀ।
ਕੰਪੀਟੀਸ਼ਨ ਬਣ ਜਾਂਦਾ ਹੈ।
ਹੁਣ ਕਰਦੇ ਕਰਾਉਂਦਾ ਮੈਂ ਇੱਕ ਚੌਲ ਦੇ ਦਾਣੇ ਤੇ 525 ਅੱਖਰ ਲਿਖ ਲੈਂਦਾ ਆ।
ਅੱਛਾ, ਇੱਕ ਚੌਲ ਦੇ ਦਾਣੇ ਤੇ 525 ਅੱਖਰ ਕਿੱਦਾਂ ਪੋਸੀਬਲ ਹੈ, ਕਿਵੇਂ ਮੰਨ ਲਾਂ ਮੈਂ?
ਤੇ ਇੱਕ ਚੌਲ ਦੇ ਦਾਣੇ ਤੇ ਦੇਖੋ ਜੀ, ਸਭ ਕੁਝ ਤੁਹਾਡੇ ਸਾਹਮਣੇ ਆ, ਤੁਸੀਂ ਚੈੱਕ ਕਰ ਸਕਦੇ ਜੇ। ਤੇ ਦੂਸਰੀ ਗੱਲ ਹੈ ਕਿ ਤਿਲ ਦੇ ਦਾਣੇ ਦੇ ਉੱਪਰ ਬਾਬੇ ਨਾਨਕ ਦੀ ਫੋਟੋ ਮੈਂ ਬਣਾਈ ਹੈ।
ਬਿਲਕੁਲ, ਉਹ ਆਪਾਂ ਦੇਖੀ ਵੀ ਹੈ, ਉਹ ਸਾਨੂੰ ਆਪਾਂ ਇਹ ਉਹੀ ਚਾਵਲ ਦਾ ਦਾਣਾ ਹੈ ਜਿਸ ਦੇ ਉੱਪਰ ਸ਼ਾਇਦ ਆਪਾਂ ਤੁਹਾਨੂੰ ਕੋਸ਼ਿਸ਼ ਕਰਾਂਗੇ ਕਿ ਤੁਸੀਂ ਦੇਖ ਸਕੋ।
ਹਾਂਜੀ,
ਸੋ ਵੀਰ ਜੀ ਹੁਣੀ ਜ਼ਰੂਰ ਕੋਸ਼ਿਸ਼ ਕਰਿਓ ਕਿ ਇਸ ਦੀ ਜਿਹੜੀ ਤਸਵੀਰ ਹੈ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ।
ਹੈਲੋ, ਹਾਂਜੀ, ਹੋਰ ਸੁਣਾਓ?
ਫਿਲਹਾਲ ਜੇਕਰ ਆ ਗੱਲ ਕਰੀਏ ਤਾਂ ਇਹ ਭਾਈ ਗੁਰਮੀਤ ਸਿੰਘ ਹੁਣਾਂ ਦੀ ਕਲਾਕਾਰੀ ਹੈ ਜੋ ਇਹ ਇੱਕ ਗੱਡਾ ਆ ਜੋ ਬਣਾਇਆ ਗਿਆ, ਇੱਕ ਬੋਤਲ ਦੇ ਵਿੱਚ ਕਿੱਦਾਂ ਫਿੱਟ ਕੀਤਾ ਗਿਆ, ਇਹੀ ਕਲਾਕਾਰੀ ਹੈ ਸਾਰੀ, ਮੁੱਖ ਇਹੀ ਹੈ।
ਚੱਲ ਠੀਕ ਹੈ, ਮੈਂ ਕਰਦਾ ਹੁਣੇ, ਬਾਈਟ ਕਰ ਰਿਹਾ। ਨਹੀਂ, ਓਕੇ।
ਸੋ ਭਾਈ ਸਾਹਿਬ ਦੱਸੋ, ਇਹ ਚਾਵਲ ਦੇ ਦਾਣੇ ਵਾਲਾ ਸ਼ੌਂਕ ਠੀਕ ਸੀਗਾ, ਇੱਕ ਪਾਸੇ ਤੁਸੀਂ ਸ਼ੁਰੂਆਤ ਕੀਤੀ, ਪਰ ਇਹ ਜੇ ਬੋਤਲਾਂ ਦੇ ਵਿੱਚ ਕਲਾਕਾਰੀ ਆਪਣੀ ਦਰਸਾਉਣੀ, ਇਹ ਕਿੱਦਾਂ ਪਤਾ ਲੱਗਾ ਕਿ ਮੈਂ ਵੀ ਕਰ ਸਕਦਾ ਹਾਂ?
ਦੇਖੋ ਜੀ, ਇਹ ਵੀ ਇੰਪੋਸੀਬਲ ਦੇ ਵਿੱਚ ਚੱਕਰ ਆ ਕਿ ਜੇ ਕਿਸੇ ਨੇ ਮੈਨੂੰ ਕਿਹਾ ਕਿ ਤੂੰ ਵੀਰ ਚੀਜ਼ ਜਿਹੜੀ ਤੇਰੀ ਕਲਾਕਾਰੀ ਬੜੀ ਵਿਲੱਖਣ ਆ, ਵੱਖਰੀ ਹੈ, ਤੇ ਯਾਰ ਤੂੰ ਬੋਤਲਾਂ ਦੇ ਵਿੱਚ ਵੀ ਕੰਮ ਕਰ, ਫਲਾਣੇ ਬੰਦੇ ਨੇ ਮੰਜੀ ਬਣਾਈ ਬੋਤਲ ਦੇ ਵਿੱਚ, ਉਹ ਫਿਰ ਕੀੜਾ ਅੜ ਗਿਆ ਇੱਥੇ ਕਿ ਨਹੀਂ ਹੁਣ ਕੋਈ ਨਾ ਕੋਈ ਵੱਖਰਾ ਕੀਤਾ ਜਾਵੇ।
ਅੱਛਾ,
ਫਿਰ ਬੋਤਲਾਂ ਦੇ ਵਿੱਚ ਅਸੀਂ ਗੱਡਾ ਬਣਾ ਦਿੱਤਾ, ਝੌਂਪੜੀ ਬਣਾ ਦਿੱਤੀ, ਕੁਰਸੀ ਬਣਾ ਦਿੱਤੀ, ਬੇੜੀ ਬਣਾ ਦਿੱਤੀ।
ਉਹ ਮਤਲਬ ਕਹਿਣ ਦਾ ਭਾਵ ਹੈ ਕਿ ਇੱਕ ਤਾਨਾ ਜੋ ਕਿਸੇ ਵੱਲੋਂ ਦਿੱਤਾ ਗਿਆ ਵਾ, ਉਹਨੂੰ ਤੁਸੀਂ ਆਪਣਾ ਇੱਕ ਸ਼ੌਂਕ ਰੱਖ ਕੇ ਨਾਲ ਕੰਮ ਕਰਦੇ ਗਏ।
ਬਿਲਕੁਲ ਜੀ, ਬਿਲਕੁਲ ਇਸੇ ਤਰ੍ਹਾਂ ਹੀ ਜੀ।
ਫਿਰ ਇਹ ਚਾਵਲ ਦੇ ਦਾਣੇ ਤੇ ਤੁਸੀਂ ਗੁਰੂ ਨਾਨਕ ਪਾਤਸ਼ਾਹ ਦੀ ਤਸਵੀਰ ਬਣਾਈ ਹੈ। ਉਸ ਤੋਂ ਇਲਾਵਾ ਹੋਰ ਜੇਕਰ ਮੈਂ ਤਸਵੀਰ ਦੇਖਾਂ, ਇਹ ਚਣੇ ਦਾ ਦਾਣਾ ਆ, ਇਸ ਦੇ ਉੱਪਰ ਕੀ ਬਣਿਆ?
ਹਾਂਜੀ,
ਫਿਰ ਇੱਕ ਇਹ ਪੋਥੀ ਸਾਹਿਬ ਵਾਂਗੂ ਕੁਝ ਬਣਿਆ, ਉਸ ਦੇ ਉੱਪਰ ਕੀ ਬਣਿਆ?
ਮੈਂ ਤੁਹਾਨੂੰ ਦੱਸਦਾ ਸਾਰਾ ਕੁਝ।
ਆ ਜਿਹੜੀ ਛੋਲਿਆਂ ਦੇ ਦਾਲ ਦਾ ਦਾਣਾ ਆ, ਇਹਦੇ ਤੇ MOOL MANTAR ਦਾ ਪਾਠ ਹੈ ਇੱਕ ਓੰਕਾਰ ਤੋਂ ਲੈ ਕੇ ਹੋਸੀ ਵੀ ਸੱਚ ਤੱਕ। ਉਸ ਤੋਂ ਬਾਅਦ ਜਿਹੜਾ ਇਹ ਦਾਣਾ ਆ, ਇਹਦੇ ਉੱਪਰ ਬਾਬਾ ਨਾਨਕ ਬਾਲੇ ਮਰਦਾਨੇ ਦੀ ਤਸਵੀਰ ਆ। ਇਹ ਦਾਣਾ ਜਿਹੜਾ ਆ, ਇਹਦੇ 10 ਗੁਰੂ ਸਾਹਿਬਾਨ, Char sahibzade, 5 ਪਿਆਰਿਆਂ ਦੇ ਨਾਂ ਨੰਗੀ ਅੱਖ ਨਾਲ ਨਹੀਂ ਦਿਸਦੇ।
ਇੱਥੇ ਸਾਰੇ ਲਿਖੇ ਗਏ ਪੂਰੇ?
ਲਿਖੇ ਗਏ ਪੂਰੇ, ਤੁਸੀਂ ਪ੍ਰੋਪਰ ਪੜ੍ਹ ਸਕਦੇ ਜੇ। ਇਹਦੇ ਤੇ ਗੁਰੂ ਅਰਜਨ ਦੇਵ ਜੀ ਤੱਤੀਆਂ ਲੋਆਂ ਤੇ ਬੈਠੇ ਰਾਜਮਾਂ ਦੇ ਦਾਣੇ ਤੇ ਆ, ਤੇ ਸੰਖੇਪ ਜੀਵਨੀ ਜਿਹੜੀ ਉਹਨਾਂ ਦੀ ਇਮਲੀ ਦੀ ਗਿਟਕ ਦੇ ਉੱਪਰ ਆ।
ਉਹ ਬਿਲਕੁਲ ਉਹ ਦਿਖਦੇ ਪਏ। ਹਾਂਜੀ।
ਆਹ ਸਿੱਖੀ ਦੇ ਪੰਜ ਕੰਕਾਰ ਨੇ
ਇਹ ਤੁਸੀਂ ਸਾਰੇ ਆਪ ਹੱਥੀਂ ਤਿਆਰ ਕੀਤੇ ਨੇ?
ਜਿਹੜਾ, ਹਾਂ, ਜਿਹੜਾ ਕਛਹਿਰਾ ਬਕਾਇਦਾ ਕੱਪੜੇ ਦਾ ਨਾਲ ਉਸੇ ਤਰ੍ਹਾਂ ਪਿਆ ਤੇ ਸਾਰਾ ਸਮਾਨ ਜਿਹੜਾ ਮੇਰੇ ਅੰਗੂਠੇ ਦੇ ਨਹੁੰ ਤੇ ਆ ਜਾਂਦਾ।
ਅੱਛਾ।
ਆਹ ਦਸਾਂ ਗੁਰੂਆਂ ਦਾ ਸੰਖੇਪ ਇਤਿਹਾਸ ਆ।
ਸੋ ਬਿਲਕੁਲ ਇਹ ਕਲਾਕਾਰੀ ਹੈ ਜਿਸ ਦਾ ਮੁੱਲ ਭਾਵੇਂ ਅੱਜ ਸਿੱਖ ਸਰਮੌਰ ਜਥੇਬੰਦੀਆਂ ਨੇ ਨਹੀਂ ਪਾਇਆ, ਪਰ ਇੰਡੀਆ ਦੀ ਇੱਕ ਕਿਤਾਬ ਦੇ ਵਿੱਚ ਇਹ ਭਾਈ ਸਾਹਿਬ ਹੋਣਾਂ ਦਾ ਨਾਮ ਜ਼ਰੂਰ ਦਰਜ ਹੈਗਾ। ਭਾਈ ਸਾਹਿਬ, ਦੁੱਖ ਨਹੀਂ ਹੁੰਦਾ ਜਦੋਂ ਅਜਿਹੀ ਕਲਾਕ੍ਰਿਤੀ ਜੋ ਤੁਸੀਂ ਕੀਤੀ ਆ, ਆਪਣੇ ਹੀ ਸਿੱਖ ਜਥੇਬੰਦੀਆਂ ਨੇ, ਆਪਣੇ ਹੀ ਸਿੱਖ ਭਰਾਵਾਂ ਨੇ ਇਸ ਦਾ ਮੁੱਲ ਨਹੀਂ ਮੋੜਿਆ?
ਨਹੀਂ, ਦੁੱਖ ਤਾਂ ਜ਼ਰੂਰ ਹੁੰਦਾ, ਫਿਰ ਇੱਕ ਪਛਤਾਵਾ ਵੀ ਹੁੰਦਾ ਕਿ ਠੀਕ ਹੈ ਜੀ, ਇੱਥੇ ਕਮੇਟੀ ਦੇ ਵਿੱਚ ਉਹ ਬੰਦਾ ਕਾਮਯਾਬ ਹੈ ਜਿਹਦੀ ਸਿਫਾਰਸ਼ ਹੈ। ਸਾਡੀ ਸਿਫਾਰਸ਼ ਨਹੀਂ ਗੀ ਕੋਈ ਤੇ ਤਾਂ ਅਸੀਂ ਅੱਗੇ ਵੱਧ ਨਹੀਂ ਸਕੇ। ਸਿਫਾਰਸ਼ ਹੁੰਦੀ ਸ਼ਾਇਦ ਕਿਤੇ ਨਾ ਕਿਤੇ ਵੱਧ ਜਾਂਦੇ।
ਪਰ ਲੱਗਦਾ ਨਹੀਂ ਅਜਿਹੀ ਕਲਾਕਾਰੀ ਜਿਹੜੀ ਸਾਫ਼ ਤੌਰ ਤੇ ਆਪਾਂ ਦੇਖ ਸਕਦੇ ਹਾਂ, ਮੈਨੂੰ ਨਹੀਂ ਲੱਗਦਾ ਕਿ ਕਿਸੇ ਆਮ ਬੰਦੇ ਦੀ ਅੱਖਾਂ 'ਚ ਮਿੱਟੀ ਪਈ ਹੋਏਗੀ ਕਿ ਜਿਹਨੂੰ ਇਹ ਨਜ਼ਰ ਨਹੀਂ ਆਇਆ ਹੋਏਗਾ।
ਇਹ ਤਾਂ ਉਹੀ ਸਵਾਲ ਯਾਨੀ ਕਿ ਉਹ ਦੱਸ ਸਕਦੇ ਨਾ ਜਿਨ੍ਹਾਂ ਨੇ ਦੇਖਿਆ ਤੇ ਪਰ ਸਾਨੂੰ ਕਿਸੇ ਲਾਇਕ ਸਮਝਿਆ ਨਹੀਂ ਗਾ।
ਬਿਲਕੁਲ। ਅੱਛਾ, ਗਏ ਸੀ ਤੁਸੀਂ ਸ਼੍ਰੋਮਣੀ ਕਮੇਟੀ ਜਾਂ ਹੋਰ ਕਿਸੇ ਜਥੇਬੰਦੀਆਂ ਕੋਲ ਆਪਣਾ ਇਹ ਜੋ ਕਲਾਕਾਰੀ ਕੀਤੀ ਦਿਖਾਣ ਗਏ ਹੋਵੋ ਕਿ ਮੈਂ ਅਜਿਹੀ ਕਲਾਕਾਰੀ ਕੀਤੀ ਆ, ਮੈਨੂੰ ਇਸ ਦਾ ਜੋ ਬਣਦਾ ਸਨਮਾਨ ਹੈ ਉਹ ਦਿੱਤਾ ਜਾਵੇ?
ਦੇਖੋ ਜੀ, ਅੱਜ ਤੋਂ ਤਕਰੀਬਨ 10, 12, 15 ਸਾਲ ਪਹਿਲਾਂ ਜਦੋਂ ਮਨਜੀਤ ਸਿੰਘ ਕਲਕੱਤਾ ਜੀ ਪ੍ਰਧਾਨ ਸੀਗੇ, ਉਦੋਂ ਮੈਂ ਗਿਆ ਸੀਗਾ।
ਪ੍ਰਧਾਨ ਸਾਹਿਬ ਹੁੰਦੇ ਸੀ। ਹਾਂਜੀ ਹਾਂਜੀ। ਹੂੰ
ਉਸ ਟਾਈਮ 'ਤੇ ਮੈਂ ਸਮਾਨ ਲੈ ਕੇ ਗਿਆ ਅਤੇ ਉੱਥੇ 20-25 ਸਿੰਘ ਬੈਠੇ ਸਨ।
ਹੂੰ
ਉਹਨਾਂ ਨੂੰ ਮੈਂ ਗੱਲ ਆਖੀ ਕਿ ਮੈਂ ਚੌਲਾਂ ਦੇ ਦਾਣੇ 'ਤੇ ਇੱਦਾਂ ਦਾ ਬਾਣੀ ਲਿਖਦਾ ਹਾਂ ਅਤੇ ਤੁਸੀਂ ਸਮਾਨ ਸਾਰਾ ਚੈੱਕ ਕਰੋ।
ਹੂੰ
ਚੈੱਕ ਕਰਨ ਤੋਂ ਬਾਅਦ ਜੇ ਕਿਤੇ ਸਿਹਾਰੀ ਬਹਿਰੀ ਦੀ ਵੀ ਗਲਤੀ ਕਿਤੇ ਆਉਂਦੀ ਹੈ ਤਾਂ ਮੈਂ ਉਹਨੂੰ ਕਬੂਲਾਂਗਾ, ਅਤੇ ਨਾਲ ਜੇ ਅਜਾਇਬ ਘਰ ਰੱਖਣ ਯੋਗ ਹੈਗਾ ਤਾਂ ਰੱਖਿਆ ਜਾਵੇ, ਕਿਸੇ ਸਿੰਘ ਦੀ ਡਿਊਟੀ ਲਾਈ ਜਾਵੇ ਕਿ ਚੰਗੀ ਤਰ੍ਹਾਂ ਨੂੰ ਪੜਚੋਲ ਕਰਨ, ਵੇਖਣ ਕਿ ਕੋਈ ਗਲਤੀ ਤਾਂ ਨਹੀਂ ਗੀ।
ਬਿਲਕੁਲ। ਬਿਲਕੁਲ।
ਪਰ ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ। ਫਿਰ ਗੱਲ ਆ ਗਈ, ਅੱਜ ਆਓ, ਕੱਲ੍ਹ ਆਓ, ਘੜੀ ਨੂੰ ਆਓ, ਠਹਿਰ ਕੇ ਆਓ।
ਇਹ ਜੋ ਸਮਾਨ ਸਾਰਾ ਬਣਿਆ ਪਿਆ, ਅੱਜ ਤੋਂ ਕਿੰਨੇ ਸਾਲ ਪਹਿਲਾਂ ਇਹ ਤੁਸੀਂ ਬਣਾ ਕੇ ਰੱਖਤਾ ਸੀ?
ਹਾਂਜੀ, ਇਹ ਜਿਹੜਾ ਸਮਾਨ ਬਣਿਆ ਤਕਰੀਬਨ 8-10 ਸਾਲ ਪਹਿਲਾਂ ਬਣਿਆ ਹੈ, ਉਸ ਤੋਂ ਬਾਅਦ ਹੀ ਛੱਡ ਦਿੱਤੀ।
ਉਸ ਤੋਂ ਬਾਅਦ ਛੱਡਤੀ ਕਲਾਕਾਰੀ, ਮਨ ਟੁੱਟ ਗਿਆ ਸੀ ਜਾਂ ਸ਼ੌਂਕ ਉਤਰ ਗਿਆ ਮਨੋਂ?
ਉਹਦਾ ਕਾਰਨ ਦੇਖੋ ਜੀ, ਮਨ ਵੀ ਟੁੱਟਾ ਤੇ ਸ਼ੌਂਕ ਵੀ ਘਟਦਾ। ਇੱਕ ਹੁੰਦਾ ਸਮਾਂ ਜਦੋਂ ਆਉਂਦਾ, ਜਦੋਂ ਕੋਈ ਚੀਜ਼ ਤੁਸੀਂ ਬਣਾਉਂਦੇ ਜੇ, ਸਿਰਫ ਵਾਹ ਵਾਹ ਖੱਟਦੇ ਜੇ, ਫਿਰ ਸਮਾਂ ਇੱਦਾਂ ਦਾ ਹੁੰਦਾ ਵਾਹ ਵਾਹ ਦੇ ਨਾਲ ਰੋਟੀ ਵੀ ਚਾਹੀਦੀ ਹੈ, ਅਤੇ ਜਦੋਂ ਕੋਈ ਸੰਭਾਲੇ ਕੁਝ ਨਾ ਤਾਂ ਉੱਥੇ ਫਿਰ ਅਸੀਂ ਛੱਡਣਾ ਹੀ ਮੁਨਾਸਿਬ ਸਮਝਦੇ ਹਾਂ।
ਬਿਲਕੁਲ ਬਿਲਕੁਲ। ਕਿੰਨਾ ਸਮਾਂ ਦਿੰਦੇ ਰਹੇ ਹੋ ਇਸ ਕਲਾਕਾਰੀ ਨੂੰ ਆਪਣੀ ਦਿਹਾੜੀ ਦੇ ਵਿੱਚ? 24 ਘੰਟੇ ਹੁੰਦੇ ਆ ਇੱਕ ਦਿਨ 'ਚ, 24 ਘੰਟਿਆਂ 'ਚੋਂ ਕਿੰਨਾ ਸਮਾਂ ਇਹਨਾਂ ਨੂੰ ਦਿੰਦੇ ਰਹੇ ਹੋ?
24 ਘੰਟੇ, 12 ਘੰਟੇ ਸੋਚਣ 'ਤੇ ਅਤੇ 12 ਘੰਟੇ ਬਣਾਉਣ 'ਤੇ।
ਅੱਛਾ, ਤੇ ਜੇਕਰ 24 ਘੰਟੇ ਬੰਦਾ ਇਸ ਕਲਾਕਾਰੀ 'ਚ ਲਗਾਏਗਾ ਫਿਰ ਤੁਹਾਨੂੰ ਰੋਟੀ ਵੀ ਚਾਹੀਦੀ ਹੈ।
ਬਿਲਕੁਲ ਜੀ, ਜਿੰਨਾ ਕਿ ਸਾਡੇ ਫਾਦਰ ਸਾਹਿਬ ਸੀਗੇ, ਉਹ ਕਹਿੰਦੇ ਸੀ ਕਿ ਤੂੰ ਜਿੱਧਰ ਜਾਣਾ ਚੱਲ ਜਾ, 3-4 ਸਾਲ ਤੈਨੂੰ ਦਿੱਤੇ, ਟੈਨਸ਼ਨ ਨਹੀਂ ਲੈਣੀ ਕਿਸੇ ਗੱਲੋਂ।
ਹੂੰ ਹੂੰ
ਕਿਉਂਕਿ ਜਦੋਂ ਕਿਸੇ ਦਾ ਬੱਚਾ ਸੋਹਣਾ ਕੰਮ ਕਰਦਾ ਹੈ ਨਾ, ਜਿਹਦੇ ਨਾਲ ਸਮਾਜ ਦੇ ਵਿੱਚ ਇੱਜ਼ਤ ਮਿਲਦੀ ਹੈ, ਤਾਂ ਹਰ ਇੱਕ ਬਾਪ ਕਹਿੰਦਾ ਕਿ ਮੇਰਾ ਬੱਚਾ ਅੱਗੇ ਵਧੇ। ਮੈਨੂੰ ਯਾਦ ਆ ਕਿ ਪਹਿਲੀ ਵਾਰੀ ਮੇਰੀ ਅਖਬਾਰ 'ਚ ਫੋਟੋ ਲੱਗੀ ਸੀ, ਤਿਲ ਦੇ ਦਾਣੇ 'ਤੇ ਮੈਂ ਇੰਡੀਆ ਦਾ ਨਕਸ਼ਾ ਬਣਾਇਆ ਸੀਗਾ। ਤੇ ਮੇਰੇ ਫਾਦਰ ਸਾਹਿਬ ਨੇ ਅਖਬਾਰ ਜੇਬੇ 'ਚ ਪਾਈ ਤੇ ਕੱਲੇ ਕੱਲੇ ਜੀ ਨੂੰ ਵਿਖਾ ਰਹੇ ਸੀਗੇ।
ਕੀ ਬਾਤ ਹੈ, ਕੀ ਬਾਤ।
ਉਹਨਾਂ ਨੇ ਜਦੋਂ ਮੈਨੂੰ ਟਾਈਮ ਦੇ ਦਿੱਤਾ ਕਿ ਗੁਰਮੀਤ ਸਿੰਘ ਜੋ ਕਰਨਾ ਤੂੰ ਕਰ ਲੈ, ਫਿਰ ਅਸੀਂ ਅਖਬਾਰਾਂ ਦੇ ਢੇਰ ਲਾ ਦਿੱਤੇ। ਫਿਰ ਸਾਡੇ ਹਰ ਚੈਨਲ ਦੇ ਉੱਤੇ ਮੇਰੀ ਨਿਊਜ਼ ਲੱਗੀ। ਫਿਰ ਨੈਸ਼ਨਲ ਇੰਟਰਨੈਸ਼ਨਲ ਮੇਰੇ ਰਿਕਾਰਡ ਨੇ। ਉਸ ਤੋਂ ਬਾਅਦ ਜੇ ਸਿੱਖ ਮੋਹਰ, ਜਿਹੜੇ ਸਿੱਖ ਮੋਹਰ ਜਿਹੜੇ ਹੈਗੀਆਂ ਨੇ ਸੰਸਥਾਵਾਂ ਨੇ, ਇਹਨਾਂ ਨੇ ਸਾਨੂੰ ਨਹੀਂ ਸੰਭਾਲਿਆ ਬਿਲਕੁਲ ਵੀ।
ਇੱਕ ਸਿੱਖ ਹੋਣ ਦੇ ਨਾਤੇ ਮਨ ਦੇ ਵਿੱਚ ਇੱਕ ਆਸ ਹੁੰਦੀ, ਇੱਕ ਵਿਸ਼ਵਾਸ ਹੁੰਦਾ ਕਿ ਅੱਜ ਜੇਕਰ ਆਪਾਂ ਸੋਹਣਾ ਦਾੜਾ ਪ੍ਰਕਾਸ਼ ਰੱਖਿਆ, ਸੁੰਦਰ ਦਸਤਾਰ ਸਜਾਉਂਦੇ ਹਾਂ, ਤਾਂ ਸਾਨੂੰ ਸਮਝਣ ਵਾਲਾ ਵੀ ਅਜਿਹਾ ਪਰਸਨ ਹੋਏਗਾ। ਜਦੋਂ ਅਜਿਹਾ ਨਹੀਂ ਸਮਝ ਪਾਇਆ, ਫਿਰ ਆਸ ਕਿੱਥੋਂ ਰੱਖੀ ਆਪਾਂ?
ਦੇਖੋ ਜੀ, ਗੱਲ ਤੇ ਅੱਜ ਡੇਰਾਵਾਦ ਕਿਉਂ ਵਧਿਆ? ਅੱਜ ਮੈਂ ਕੋਈ ਹੋਰ ਪਾਸੇ ਤੁਰ ਪੈਂਦਾ ਤੇ ਹੋਰ ਕਿਸੇ ਧਰਮ ਦੀਆਂ ਤਸਵੀਰਾਂ ਬਣਾਉਣੀਆਂ ਸ਼ੁਰੂ ਕਰ ਦਿੰਦਾ ਤੇ ਸ਼ਾਇਦ ਮੈਨੂੰ ਮਾਨ ਸਨਮਾਨ ਬਹੁਤ ਜ਼ਿਆਦਾ ਮਿਲ ਜਾਂਦਾ।
ਅੱਛਾ, ਇਹੀ ਜੇਕਰ ਤੁਸੀਂ ਕਿਸੇ ਹਿੰਦੂ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਬਣਾਉਂਦੇ, ਤੁਹਾਨੂੰ ਲੱਗਦਾ ਉਧਰੋਂ ਇੰਨਾ ਸਨਮਾਨ ਮਿਲਦਾ?
ਹੋ ਸਕਦਾ। ਉਹਦਾ ਕਾਰਨ ਹੈ ਇੱਕ ਕਿ ਇੱਥੇ ਛੇਹਰਟੇ ਕੋਈ ਨਿਰਮਲ ਸਿੰਘ ਸੀਗੇ, ਉਹ ਕਲਾ ਦੇ, ਯਾਨੀ ਕਿ ਉਹਨਾਂ ਨੇ ਗੱਤਕੇ ਦੇ ਵਿੱਚ ਕੋਈ ਮਹਾਰਤ ਹਾਸਲ ਕੀਤੀ ਸੀਗੀ। 400 ਸਾਲਾ ਪ੍ਰੋਗਰਾਮ ਹੋਇਆ ਹਜ਼ੂਰ ਸਾਹਿਬ।
ਬਿਲਕੁਲ ਹੁੰਦਾ।
ਉੱਥੋਂ ਉਹ ਹਿੰਦੂ ਜੈਂਟਲਮੈਨ ਲੈ ਕੇ ਆਏ, ਉਹ ਚੋਲਾਂ ਦੇ ਉੱਪਰ ਵਰਕ ਕਰਦੇ ਸੀਗੇ।
ਇਹ ਕਿੰਨੇ ਸਾਲ ਪਹਿਲਾਂ ਦੀ ਗੱਲ ਹੈ?
ਇਹ ਤਕਰੀਬਨ 12 14 12 ਕੁ ਸਾਲ ਪਹਿਲਾਂ ਪੁਰਾਣੀ ਹੋਣੀ ਗੱਲ ਹੋਣੀ ਜੀ। ਉਹ ਲੈ ਕੇ ਆਏ ਉੱਥੋਂ, ਉਹ ਚੋਲਾਂ ਦੇ ਵਰਕ ਕਰਦਾ ਸੀ। ਉਹਨਾਂ ਨੇ ਬਹੁਤ ਪ੍ਰਦਰਸ਼ਨੀਆਂ ਲਵਾਈਆਂ।
ਕਿਹਦੀਆਂ?
ਉਸ ਵੀਰ ਦੀਆਂ। ਗਜਿੰਦਰ ਨਾਂ ਸੀ ਉਹਦਾ।
ਠੀਕ ਹੈ।
ਉਹਦੀਆਂ ਪ੍ਰਦਰਸ਼ਨੀਆਂ ਲਵਾਈਆਂ।
ਗਜਿੰਦਰ ਸਿੰਘ?
ਗਜਿੰਦਰ ਕੁਮਾਰ।
ਗਜਿੰਦਰ ਕੁਮਾਰ।
ਠੀਕ ਹੈ ਜੀ। ਤੇ ਮੇਰਾ ਦੋਸਤ ਇਹ ਲਾਗੇ ਬੈਠੇ ਨੇ ਭਾਈ ਸਾਹਿਬ, ਇਹ ਫਿਰ ਉਸ ਟਾਈਮ ਤੇ ਗਏ ਉੱਥੇ, ਠੀਕ ਹੈ। ਇਹਨਾਂ ਨੇ ਜਦੋਂ ਦੇਖਿਆ, ਕਹਿੰਦੇ ਨਹੀਂ ਯਾਰ, ਸਾਡਾ ਜਿਹੜਾ ਸੱਜਣ ਹੈ ਨਾ, ਕਿ ਸਾਡਾ ਸਮਾਨ ਜਿਹੜਾ ਉਹਦੇ ਜ਼ਿਆਦਾ ਕਲਾਕਾਰੀ ਉਹਦੇ 'ਚ। ਅਸੀਂ ਫਿਰ ਦੋਨੋਂ ਜਾਣੇ ਨਿਰਮਲ ਸਿੰਘ ਦੇ ਘਰ ਗਏ, ਉਹਦੇ ਸਮਾਨ ਨਾਲ ਲੈ ਕੇ ਗਏ। ਜੋ ਸਮਾਨ ਲੈ ਕੇ ਗਏ ਤਾਂ ਉਹਨਾਂ ਨੂੰ ਵਿਖਾਇਆ ਤੇ ਸਾਨੂੰ ਸੀਗਾ ਕਿ ਉਹ ਸਾਡੇ ਘਰ ਆਉਣਗੇ, ਸਾਡੀਆਂ ਕਲਾਕ੍ਰਿਤੀਆਂ ਵੇਖਣਗੇ, ਕਿਉਂਕਿ ਕਲਾ ਦੇ ਪ੍ਰੇਮੀ ਨੇ ਤੇ 700 ਕਿਲੋਮੀਟਰ ਦੂਰ ਤੋਂ ਬੰਦਾ ਲੈ ਕੇ ਆਏ ਨੇ। ਪਰ ਸਾਡੇ ਵੱਲ ਕੁਝ ਨਾ ਆਏ। ਤੇ ਥੋੜੇ ਦਿਨਾਂ ਬਾਅਦ ਇਹ ਭਲਾਈ ਕੇਂਦਰ ਹੈ ਬਾਹਰ, ਉਹਨਾਂ ਨੂੰ ਫਿਰ ਉਹਦੇ ਸਰੋਪਾ ਦਵਾਇਆ ਗਜਿੰਦਰ ਕੁਮਾਰ ਨੂੰ। ਉੱਥੇ ਆ ਕੇ ਭਾਈ ਮਨ ਦੁਖਦਾ ਹੈ ਕਿ ਸਾਡੇ ਨਾਲ ਵਿਤਕਰਾ ਕਿਉਂ?
ਤੁਸੀਂ ਨਹੀਂ ਗਏ ਭਲਾਈ ਕੇਂਦਰ ਵਾਲਿਆਂ ਕੋਈ ਸਮਾਨ ਲੈ ਕੇ?
ਗਿਆ ਸੀ, ਬਿਲਕੁਲ ਗਿਆ ਸੀਗਾ।
ਤੇ ਤੁਹਾਨੂੰ ਕੋਈ ਸਨਮਾਨ ਨਹੀਂ?
ਨਾ ਜੀ, ਉਹਨਾਂ ਨੇ ਵੀ ਉਹਦੇ ਲਾਰੇ ਲਾਏ ਕਿ ਅੱਜ ਆਓ, ਕੱਲ ਆਓ, ਘੜੀ ਨੂੰ ਆਓ, ਠਹਿਰ ਕੇ ਆਓ। ਜਿਹੜੇ
ਜਦੋਂ ਪਤਾ ਚੱਲਿਆ ਕਿ ਗਜਿੰਦਰ ਕੁਮਾਰ ਉਹਨਾਂ ਨੂੰ ਸਰੋਪਾ ਦਿੱਤਾ ਹੈ, ਤਾਂ ਅਜਿਹੀ ਕਲਾਕਾਰੀ ਉਹਨਾਂ ਨੇ ਵੀ ਕੀਤੀ ਹੈ।
ਹਾਂਜੀ।
ਤੁਹਾਡੀ ਕਲਾਕਾਰੀ ਕਿਉਂ ਨਹੀਂ ਨਜ਼ਰ ਆਈ?
ਇਹ ਤਾਂ ਉਹੀ ਦੱਸ ਸਕਦੇ ਜੀ, ਇਹ ਸਵਾਲ ਉਹਨਾਂ ਨੂੰ ਕਰਨਾ ਬਣਦਾ ਆ, ਸਾਨੂੰ ਨਹੀਂ।
ਫਿਰ ਤਾਂ ਬੰਦਾ ਟੁੱਟ ਜਾਂਦਾ, ਫਿਰ ਤਾਂ ਮੇਰੇ ਖਿਆਲ ਅੱਗੋਂ ਮਤਲਬ ਹੀ ਨਹੀਂ ਬਣਦਾ, ਬੰਦੇ ਦੇ ਹੱਥ ਹੀ ਨਹੀਂ ਚੱਲਦੇ ਕਿ ਮੈਂ ਅਜਿਹਾ ਅੱਗੋਂ ਦੁਬਾਰਾ ਸ਼ੁਰੂ ਕਰਾਂ।
ਤੁਸੀਂ ਇਹਨੂੰ ਗੌਰ ਨਾਲ ਦੇਖੋਗੇ ਨਾ ਭਾਈ ਸਾਹਿਬ ਜੀ, ਇਹ ਜਿਹੜੀ ਆਹ ਤਸਵੀਰ ਹੈ, ਆਹ ਤਿਲਾਂ ਦੇ ਉੱਪਰ ਦਸਾਂ ਪਾਤਸ਼ਾਹੀਆਂ ਨੇ ਤਸਵੀਰਾਂ ਬਣਾਈਆਂ, ਪਰ ਦੋ ਚਾਰ ਤਿਲ ਇਦਾਂ ਦੇ ਨੇ ਜਿਨ੍ਹਾਂ ਨੂੰ ਘੁਣ ਲੱਗਾ। ਇਹ ਘੁਣ ਆ, ਇਹ ਮੈਨੂੰ ਇਨਾਮ ਮਿਲਿਆ ਜੀ।
ਪਰ ਇਹ ਤਾਂ ਮਾੜੇ ਘੁਣ ਲੱਗਣੇ ਮਾੜੇ ਹੁੰਦੇ ਆ ਤੇ।
ਹਾਂਜੀ ਹਾਂਜੀ, ਇਹ ਸੰਸਥਾਵਾਂ ਸਾਨੂੰ ਸੰਭਾਲਦੀਆਂ, ਸਾਡੇ ਮੋਢੇ 'ਤੇ ਹੱਥ ਰੱਖਦੀਆਂ ਤੇ ਸ਼ਾਇਦ ਅਸੀਂ ਬੜਾ ਕੁਝ ਬਣਾ ਸਕਦੇ ਸੀਗੇ। ਤੇ ਮੈਂ ਚੈਲੰਜ ਕੀਤਾ ਸੀਗਾ ਆਪਣੇ ਆਪ ਨੂੰ, ਮੈਂ ਕਿਸੇ ਨੂੰ ਨਹੀਂ ਨਾ ਚੈਲੰਜ ਕੀਤਾ ਸੀਗਾ ਕਿ ਮੈਂ ਵਾਲ ਦੇ ਉੱਪਰ ਬਾਣੀ ਲਿਖ ਦੇਣੀ ਹੈ।
ਅੱਛਾ, ਐਡੀ ਬਰੀਕੀ ਨੇ,
ਇੰਨੀ ਬਰੀਕੀ ਨਾਲ, ਕਿਉਂਕਿ ਜਿਹੜੀਆਂ ਮੈਂ ਚੀਜ਼ਾਂ ਲਿਖੀਆਂ ਨੇ ਨਾ, ਉਹ ਨੰਗੀ ਅੱਖ ਨਾਲ ਹੁਣ ਨਹੀਂ ਦਿਖਦੀਆਂ ਪਈਆਂ, ਤੇ ਥੋੜ੍ਹੀ ਮਿਹਨਤ ਕਰਦਾ ਤੇ ਮੈਂ ਬੜਾ ਕੁਝ ਲਿਖ ਸਕਦਾ ਸੀ, ਪਰ ਮੈਨੂੰ ਪੀਪਾ ਦਿਸਣਾ ਸ਼ੁਰੂ ਹੋ ਗਿਆ ਜਿਹਦੇ 'ਚ ਆਟਾ ਪੈਂਦਾ ਹੈ।
ਬਿਲਕੁਲ, ਘਰ ਦੀਆਂ ਮਜਬੂਰੀਆਂ ਕਈ ਹੁੰਦੀਆਂ, ਘਰ ਦੇ ਖਰਚੇ ਚਲਾਉਣੇ, ਘਰ ਦੇ ਵਿੱਚ ਸਭ ਤੋਂ ਪਹਿਲਾਂ ਰੋਟੀ ਲੈ ਕੇ ਆਉਣੀ।
ਹਾਂਜੀ।
ਫਿਰ ਉਹ ਖਰਚੇ ਕਿੱਦਾਂ ਸ਼ੁਰੂ ਕੀਤੇ, ਉਸ ਲਈ ਆਪਾਂ ਕੀ ਕਾਰੋਬਾਰ ਸ਼ੁਰੂ ਕੀਤਾ?
ਨਹੀਂ ਨਹੀਂ, ਆਪਣਾ ਜੀ ਦਵਾਈਆਂ ਦਾ ਕੰਮ ਹੈ ਜੀ। ਠੀਕ ਹੈ ਜੀ, ਨਾਲ ਆਪਣਾ ਸੋਨੇ ਦਾ ਕੰਮ ਆ ਤੇ ਮਾਲਕ ਦੀ ਕਿਰਪਾ ਪੂਰੀ।
ਸਿਰਫ ਇੱਕ ਸਨਮਾਨ ਦੇ ਚੱਕਰ 'ਚ ਤੁਸੀਂ ਇਹ ਸਾਰਾ ਕੰਮ ਛੱਡਤਾ ਕਿ ਮੈਨੂੰ ਇੱਕ ਸਨਮਾਨ ਨਹੀਂ ਦਿੱਤਾ ਗਿਆ ਜੋ ਮੇਰਾ ਬਣਦਾ ਸੀਗਾ, ਜਿੰਨੀ ਮਿਹਨਤ ਮੈਂ ਲਾਈ।
ਦੇਖੋ, ਕਲਾਕਾਰ ਨੂੰ ਸਨਮਾਨ ਚਾਹੀਦਾ ਕੀ ਹੈ?
ਇੱਕ ਥਾਪੜਾ ਚਾਹੀਦਾ ਹੁੰਦਾ ਕਿ ਤੂੰ ਚੰਗਾ ਕਰ ਰਿਹਾ, ਤੂੰ ਬਹੁਤ ਵਧੀਆ ਕਰ ਰਿਹਾ, ਜਾਰੀ ਰੱਖ। ਇਹ ਥਾਪੜਾ ਨਹੀਂ ਮਿਲਿਆ।
ਬਿਲਕੁਲ ਨਹੀਂ ਮਿਲਿਆ ਜੀ। ਹੁਣ ਮੈਂ ਦੂਜੇ ਪਾਸੇ ਤੁਰਦਾ, ਚਲੋ ਇਹ ਤਾਂ ਮੈਂ ਧਾਰਮਿਕ ਚੀਜ਼ਾਂ ਬਣਾਈਆਂ, ਕਲਾਕਾਰ ਦੀ ਗੱਲ ਕਰਦੇ ਹਾਂ। ਜਿਹੜਾ ਕਲਾਕਾਰ ਹੈ, ਪਹਿਲਾਂ ਅਖਬਾਰਾਂ 'ਤੇ, ਫਿਰ ਟੀਵੀ ਦੇ ਵਿੱਚ ਤੇ ਨੈਸ਼ਨਲ ਇੰਟਰਨੈਸ਼ਨਲ ਰਿਕਾਰਡ, ਉਸ ਤੋਂ ਬਾਅਦ ਕੰਮ ਖਤਮ। ਤੇ ਮੇਰੇ ਨਾਲ ਉਹ ਕੁਛ ਹੀ ਹੋਇਆ। ਠੀਕ ਹੈ, ਜੇ ਇਤਿਹਾਸ ਨਾਲ ਜੋੜਦੀਆਂ ਚੀਜ਼ਾਂ ਮੈਂ ਬਣਾਈਆਂ, ਇਤਿਹਾਸਕ ਤੌਰ 'ਤੇ ਮੈਨੂੰ ਕਿਸੇ ਨੇ ਨਹੀਂ ਸੰਭਾਲਿਆ। ਮੈਂ ਕਲਾਕਾਰੀ ਕਰਕੇ ਨਹੀਂ ਕਹਿ ਰਿਹਾ, ਕਿਉਂਕਿ ਮੈਂ ਸਾਰੀਆਂ ਸਿੱਖ ਕੌਮ ਨਾਲ ਰਲਦੀਆਂ ਚੀਜ਼ਾਂ ਬਣਾਈਆਂ ਨੇ।
ਗੁਰਬਾਣੀ ਦੀਆਂ ਪੰਕਤੀਆਂ ਤੁਸੀਂ ਲਿਖੀਆਂ ਨੇ, ਇਤਿਹਾਸ ਦਰਸਾਇਆ, ਇਹ ਬਿਲਕੁਲ ਇਹ ਚਰਖੜੀਆਂ ਤੇ ਚੜ੍ਹੇ ਜੋ ਆਪਣੇ ਸਿੰਘ ਸੀਗੇ, ਭਾਈ ਮਤੀ ਦਾਸ ਜੀ ਜੋ ਆਰਿਆਂ ਨਾਲ ਚਿਰਾਏ ਗਏ।
ਜੀਵਨੀਆਂ ਲਿਖੀਆਂ ਗੁਰੂ ਸਾਹਿਬ ਦੀਆਂ।
ਸੋ ਹਰ ਇੱਕ ਚੀਜ਼ ਇਸ ਜਗ੍ਹਾ ਤੇ ਇਹ ਗੁਰਮੀਤ ਸਿੰਘ ਹੋਣਾਂ ਨੇ ਬਣਾਈ ਆ, ਪਰ ਕਮੀ ਕਿੱਥੇ ਰਹਿ ਗਈ? ਜਿੱਥੇ ਅੱਜ ਗੁਰਮੀਤ ਸਿੰਘ ਹੋਣਾਂ ਦੀ ਬਾਂਹ ਫੜਨ ਦੀ ਲੋੜ ਸੀ, ਅੱਜ ਉਹ ਬਾਂਹ ਫੜਨ ਵਾਲੇ ਪਿੱਛੇ ਹਟ ਗਏ, ਜਿਸ ਕਰਕੇ ਗੁਰਮੀਤ ਸਿੰਘ ਹੋਣਾਂ ਨੇ ਆਪਣਾ ਜਿਹੜਾ ਕਰੀਅਰ, ਆਪਣਾ ਜਿਹੜਾ ਸ਼ੌਂਕ ਆ, ਉਹ ਖਤਮ ਕਰਤਾ। ਘਰ ਦੀਆਂ ਕਈ ਅਜਿਹੀਆਂ ਮਜਬੂਰੀਆਂ ਵੀ ਹੁੰਦੀਆਂ ਨੇ, ਘਰ ਦੇ ਵਿੱਚ ਖਰਚੇ ਵੀ ਚਲਾਉਣੇ ਹੁੰਦੇ। ਜੇਕਰ ਸਾਡੀ ਵੀਡੀਓ ਦੇਖਣ ਤੋਂ ਬਾਅਦ ਕੋਈ ਸਰਮੌਰ ਜਥੇਬੰਦੀਆਂ ਜਾਂ ਸ਼੍ਰੋਮਣੀ ਕਮੇਟੀ ਕਹਿੰਦੀ ਹੈ, ਤੁਹਾਡਾ ਪੱਲਾ ਫੜਦੀ ਹੈ ਕਿ ਆਪਾਂ ਇਸ ਨੂੰ ਅਜਾਇਬ ਘਰ ਦੇ ਵਿੱਚ ਲਗਾਵਾਂਗੇ, ਚੈੱਕ ਕਰਾਂਗੇ ਇਹਨੂੰ, ਕੰਮ ਸ਼ੁਰੂ ਕਰੋਗੇ ਅੱਗੇ ਅਜਿਹੀਆਂ ਜੋ ਆਪਣੀਆਂ ਕਲਾਕ੍ਰਿਤੀਆਂ ਨੇ ਦਿਖਾਵੋਗੇ?
ਬਿਲਕੁਲ ਜੀ, ਜੇ ਤਾਂ ਸ਼੍ਰੋਮਣੀ ਕਮੇਟੀ ਮੈਨੂੰ ਕਹਿੰਦੀ ਹੈ ਕਿ ਕਿਤੇ ਇਹਨੂੰ ਅਜਾਇਬ ਘਰ 'ਚ ਰੱਖਿਆ ਜਾਵੇਗਾ, ਠੀਕ ਹੈ, ਤੇ ਗੁਰਮੀਤ ਸਿੰਘ ਨਵੇਂ ਸਿਰੋਂ ਸਭ ਕੁਝ ਬਣਾਵੇਗਾ। ਜੇ ਕੋਈ ਇਨਸਾਨ ਮੇਰੇ ਕੋਲ ਪਰਖਣਾ ਚਾਹੁੰਦਾ ਕਿ ਫਲਾਣੀ ਚੀਜ਼ ਵਿਖਾ, ਇਹ ਕਰ, ਉਹ ਕਰ, ਉਹ ਨਹੀਂ।
ਜੇਕਰ ਇਹ ਚੀਜ਼ਾਂ ਦੇ ਦਰਸ਼ਨ ਕਰਨੇ ਹੋਣ ਕਿਸੇ ਪਿਆਰੇ ਨੇ, ਜੋ ਦਰਸ਼ਕ ਸਾਨੂੰ ਵੇਖਦੇ ਪਏ ਆ, ਜੋ ਚਾਹੁੰਦਾ ਹੈ ਕਿ ਮੈਂ ਗੁਰਮੀਤ ਸਿੰਘ ਹੋਣਾਂ ਦੀਆਂ ਇਹ ਕਲਾਕਾਰੀ ਵੇਖਣਾ ਚਾਹੁੰਦਾ, ਦਿਖਾਓਗੇ, ਦਰਸ਼ਨ ਕਰਾਓਗੇ ਉਹਨਾਂ ਨੂੰ?
ਬਿਲਕੁਲ ਜੀ, ਸੰਗਤ ਵਾਸਤੇ 24 ਘੰਟੇ ਦਰਵਾਜ਼ੇ ਸਾਡੇ ਖੁੱਲ੍ਹੇ ਆ ਜੀ। ਨਾਲ ਆਉਣ, ਨਾਲੇ ਪ੍ਰਸ਼ਾਦਾ ਪਾਣੀ ਛਕਾਵਾਂਗੇ, ਨਾਲ ਸਮਾਨ ਵਿਖਾਵਾਂਗੇ। ਪਰ ਮੇਰੀ ਇੱਕ ਸ਼ਰਤ ਆ ਕਿ ਜਦੋਂ ਵੀ ਆਉਣ, ਆਪਣੇ ਬੱਚੇ ਨਾਲ ਲੈ ਕੇ ਆਉਣ।
ਬਿਲਕੁਲ।
ਕਿਉਂਕਿ ਜਦੋਂ ਬੱਚਾ ਆਉਂਦਾ ਹੈ, ਕੀ ਪਤਾ ਕਿਹੜਾ ਕਲਾਕਾਰ ਕਿਹਦੇ ਵਿੱਚ ਵਸਿਆ ਹੁੰਦਾ ਹੈ, ਤੇ ਮੇਰੇ ਕਰਕੇ ਕੋਈ ਕਲਾਕਾਰ ਬਣ ਗਿਆ ਤੇ ਮੈਂ ਬੜਾ ਵਡਭਾਗੀ ਸਮਝਾਂਗਾ ਆਪਣੇ ਆਪ ਨੂੰ।
ਪਰ ਲੱਗਦਾ ਨਹੀਂ ਇੱਕ ਪਾਸੇ ਜਿਹੜਾ ਕਲਾਕਾਰ ਬਣਨਾ ਵੀ ਚਾਹੁੰਦਾ ਹੋਏਗਾ, ਉਹਦੇ ਮਨ 'ਚ ਵੀ ਡਰ ਹੋਏਗਾ ਕਿ ਨਹੀਂ ਯਾਰ, ਇਹਦੇ ਅੱਗੇ ਤੇ ਕੁਝ ਹੈ ਹੀ ਨਹੀਂ?
ਨਾ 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 ਨਾ, ਕਿਉਂਕਿ ਉਸ ਟਾਈਮ 'ਤੇ ਜਦੋਂ ਕਲਾਕਾਰ ਕੋਈ ਜਾਗਦਾ ਹੈ ਨਾ ਵਿੱਚ, ਉਸ ਟਾਈਮ ਤੋਂ ਇੰਨੀ ਦੂਰ ਨਹੀਂ ਸੋਚਦਾ, ਉਹ ਸਿਰਫ ਸੋਚਦਾ ਸ਼ਾਬਾਸ਼ੀ।
ਹਾਂ, ਬਿਲਕੁਲ।
ਪਰਿਵਾਰ ਵੱਲੋਂ ਸ਼ਾਬਾਸ਼ੀ ਮਿਲਦੀ ਕਿ ਮੈਂ ਤੁਹਾਨੂੰ ਹੀ ਕਹਿ ਦਿੰਦਾ ਕਿ ਤੁਹਾਡਾ ਬੱਚਾ ਹੈ, ਉਹਨੇ ਬਾਬੇ ਨਾਨਕ ਦੀ ਫੋਟੋ ਬਣਾਤੀ ਚੌਲ ਦੇ ਦਾਣੇ ਦੀ, ਸਾਰਿਆਂ ਨਾਲੋਂ ਪਹਿਲਾਂ ਤੁਸੀਂ ਖੁਸ਼ ਹੋਣਾ ਹੈ।
ਬਿਲਕੁਲ।
ਸ਼ਾਬਾਸ਼ੀ ਤੁਸੀਂ ਦੇਣੀ ਹੈ।
ਬਿਲਕੁਲ, ਪਰਿਵਾਰਕ ਨੂੰ ਖੁਸ਼ੀ ਮਿਲਦੀ ਹੈ।
ਪਰਿਵਾਰ ਨੂੰ, ਠੀਕ ਹੈ।
ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਫਾਦਰ ਸਾਹਿਬ ਸਾਰੇ ਦਿਨ ਜਿਹੜੀ ਕਟਿੰਗ ਅਖਬਾਰ ਦੀ ਉਹ ਲੈ ਕੇ ਘੁੰਮਦੇ ਰਹੇ।
ਹਾਂ, ਬਿਲਕੁਲ।
ਬਾਪ ਨੂੰ ਖੁਸ਼ੀ ਹੁੰਦੀ ਕਿ ਮੇਰੇ ਪੁੱਤ ਨੇ ਇਹ ਚੀਜ਼ ਹਾਸਲ ਕੀਤੀ ਹੈ।
ਹਾਂਜੀ, ਉਹਨਾਂ ਦੀ ਖੁਸ਼ੀ ਵਾਸਤੇ ਫਿਰ ਅੱਗੇ ਵਧੇ। ਤੇ ਜਦੋਂ ਵੇਖਿਆ ਕਿ ਹੁਣ ਇਹਨੂੰ ਵਧਣ ਵਾਸਤੇ ਹੁਣ ਪੀਪੇ 'ਚ ਆਟਾ ਚਾਹੀਦਾ, ਉੱਥੇ ਆ ਕੇ ਬ੍ਰੇਕ ਲੱਗ ਗਈ। ਕਿਸੇ ਵੀਰ ਨੇ ਮੈਨੂੰ ਆ ਕੇ ਮਿਲਣਾ ਹੋਵੇ, ਮੇਰਾ ਨੰਬਰ ਹੈ 6280959029। 6280959029। ਆ ਕੇ ਮੈਨੂੰ ਮਿਲਣ ਤੇ ਮੇਰਾ ਸਮਾਨ ਦੇਖਣ, ਜੇ ਸ਼ਲਾਘਾਯੋਗ ਹੈਗਾ ਤੇ ਮੈਨੂੰ ਸ਼ਾਬਾਸ਼ ਦੇ ਜਾਣ, ਤੇ ਜੇ ਕੋਈ ਕਮੀ ਪੇਸ਼ੀ ਵੇਖ ਲੈਣ ਤੇ ਮੈਨੂੰ ਕਹਿ ਕੇ ਜ਼ਰੂਰ ਜਾਣ ਕਿ ਗੁਰਮੀਤ ਸਿੰਘ, ਤੇਰੇ 'ਚ ਕਮੀ ਪੇਸ਼ੀ ਹੈਗੀ ਹੈ।
ਧੰਨਵਾਦ ਵੀਰ ਜੀ। ਸੋ ਬਿਲਕੁਲ ਇਹ ਗੁਰਮੀਤ ਸਿੰਘ ਹੋਣਾਂ ਦਾ ਇੱਕ ਸ਼ਲਾਘਾਯੋਗ ਉਪਰਾਲਾ ਜੋ ਅੱਜ ਤੋਂ ਇਹਨਾਂ ਨੇ 15-20 ਸਾਲ ਪਹਿਲਾਂ ਸ਼ੁਰੂਆਤ ਕੀਤੀ ਸੀਗੀ, ਪਰ ਕੁਝ ਅਜਿਹੀਆਂ ਚੀਜ਼ਾਂ ਵਾਪਰੀਆਂ, ਕੁਝ ਅਜਿਹੇ ਹਾਲਾਤ ਹੋਏ ਜਿਸ ਕਰਕੇ ਸ਼ੌਂਕ ਆਪਣਾ ਛੱਡਣਾ ਪਿਆ ਘਰ ਦੇ ਹਾਲਾਤਾਂ ਨੂੰ ਸਹੀ ਕਰਨ ਵਾਸਤੇ। ਸੋ ਕਿਸੇ ਵੀ ਸਰਮੌਰ ਜਥੇਬੰਦੀਆਂ ਜਾਂ ਜਿਨ੍ਹਾਂ ਦਾ ਵੀ ਭਾਈ ਸਾਹਿਬ ਉਹਨਾਂ ਨੇ ਨਾਮ ਲਿਆ, ਕਿਸੇ ਨੇ ਬਾਂਹ ਨਹੀਂ ਫੜੀ, ਭਾਵੇਂ ਇਹਨਾਂ ਦਾ ਅੱਜ ਇੰਡੀਆ ਦੀ ਇੱਕ ਕਿਤਾਬ ਦੇ ਵਿੱਚ ਨਾਮ ਜ਼ਰੂਰ ਰਜਿਸਟਰਡ ਆ, ਪਰ ਜੋ ਸਿੱਖ ਇਤਿਹਾਸ ਦੇ ਵਿੱਚ ਨਾਮ ਹੋਣੇ ਚਾਹੀਦੇ ਸੀ ਉਸ ਦੀ ਕਮੀ ਅੱਜ ਜ਼ਰੂਰ ਰਹਿ ਗਈ। ਇੱਕ ਥਾਪੜੇ ਦੀ ਲੋੜ ਹੁੰਦੀ ਹੈ। ਜੇਕਰ ਕੋਈ ਚੰਗਾ ਕੰਮ ਕਰਦਾ ਤਾਂ ਉਸ ਨੂੰ ਇੱਕ ਥਾਪੜਾ ਦਿੰਦੇ ਆ, ਜਿਸ ਕਰਕੇ ਉਸ ਦਾ ਹੌਸਲਾ ਅਫਜ਼ਾਈ ਹੁੰਦਾ। ਪਰ ਉਹੀ ਕਮੀ ਜਿਹੜੀ ਆ ਉਹ ਗੁਰਮੀਤ ਸਿੰਘ ਹੋਣਾਂ ਕੋਲ ਰਹਿ ਗਈ। ਪਰ ਹੁਣ ਉਹਨਾਂ ਨੇ ਕਿਹਾ ਹੈ ਕਿ ਜੇਕਰ ਸ਼੍ਰੋਮਣੀ ਕਮੇਟੀ ਜਾਂ ਕੋਈ ਸਰਮੌਰ ਜਥੇਬੰਦੀ ਆ ਕੇ ਮੇਰਾ ਪੱਲਾ ਫੜਦੀ ਹੈ, ਕੋਈ ਮੈਨੂੰ ਆ ਕੇ ਕਹਿੰਦਾ ਕਿ ਗੁਰਮੀਤ ਸਿਆਂ ਇਹ ਕੰਮ ਤੂੰ ਸ਼ੁਰੂ ਕਰ, ਅਸੀਂ ਤੈਨੂੰ ਸਾਂਭਾਂਗੇ, ਅਸੀਂ ਤੇਰੀ ਕਲਾਕਾਰੀ ਨੂੰ ਸਾਂਭਾਂਗੇ, ਤਾਂ ਮੈਂ ਦੁਬਾਰਾ ਜ਼ਰੂਰ ਸ਼ੁਰੂ ਕਰਾਂਗਾ। ਸੋ ਪੰਜਾਬੀਓ, ਸਰਮੌਰ ਜਥੇਬੰਦੀਓ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਅਪੀਲ ਆ ਕਿ ਗੁਰਮੀਤ ਸਿੰਘ ਹੋਣਾਂ ਦੀ ਇਹ ਕਲਾਕਾਰੀ ਤੇ ਖਾਸ ਧਿਆਨ ਦਿੱਤਾ ਜਾਵੇ। ਮੈਨੂੰ ਦਿਓ ਇਜਾਜ਼ਤ, Daily Desk TV ਦੇ ਲਈ Simardeep Singh, ਅੰਮ੍ਰਿਤਸਰ।